ਬਿਨਾਂ ਸ਼ਰਤ ਭਾਨਾ ਸਿੰਘ ਸਿੱਧੂ ਨੂੰ ਰਿਹਾਅ ਕਰਨਾ। ਤੇ ਅਸੀਂ ਅਪੀਲ ਕਰਦੇ ਹਾਂ ਸਮੁੱਚੀ ਆਪਣੀ ਸੰਗਤ ਨੂੰ ਕਿ ਆਪਣਾ ਜਿਹੜਾ 3 ਦਾ ਮਿਥਿਆ ਹੋਇਆ ਪ੍ਰੋਗਰਾਮ ਹੈ ਸੰਗਰੂਰ ਵਾਲਾ, ਉਹ ਜਿਉਂ ਦੀ ਤਿਉਂ ਬਰਕਰਾਰ ਰਹੂਗਾ, ਕਿਉਂਕਿ ਭਾਨਾ ਹਲੇ ਰਿਹਾਅ ਨਹੀਂ ਹੋਇਆ। ਤਿਆਰੀ ਫੁੱਲ ਰੱਖਿਓ, ਇੱਕ ਵਾਲੇ ਦੀ ਵੀ, ਧੂਰੀ ਵਾਲੇ ਦੀ ਵੀ, ਤੇ 3 ਵਾਲਾ ਜਿਹੜਾ ਆਪਣਾ ਸੰਗਰੂਰ ਜਾਣਾ ਇਹਦੇ ਘਰ ਦੇ ਅੱਗੇ, ਉਹਦੀ ਵੀ ਤਿਆਰੀ ਫੁੱਲ ਰੱਖਿਓ। ਕੱਲ ਮੋਹਾਲੀ ਸੀ ਸਟਾਫ ਦੇ ਉੱਤੇ ਲਿਜਾ ਕੇ ਜੋ ਬਰਫ਼ ਦੀਆਂ ਸਿੱਲੀਆਂ ਤੇ ਲਟਾਇਆ ਜਾ ਰਿਹਾ ਬਰਫ਼ ਤੇ, ਤੇ ਉੱਤੇ ਸਿਰ 'ਚ ਪਾਣੀ ਪਾ ਤੇ ਮੂੰਹ 'ਚ ਪਾਣੀ ਪਾਇਆ ਜਾ ਰਿਹਾ। ਇਹ ਮਸਲਾ ਇਹ ਨਹੀਂ ਹੈਗਾ ਵੀ ਇਕੱਲੇ ਭਾਨੇ ਦਾ ਮਸਲਾ ਹੈ, ਇਹ ਮਸਲਾ ਉਹ ਜ਼ਬਰ ਦੇ ਖਿਲਾਫ ਆ, ਜ਼ੁਲਮ ਦੇ ਖਿਲਾਫ ਆ, ਜਿਹੜੇ ਇਹ ਝੂਠੇ ਪੁਲਿਸ ਮੁਕਾਬਲੇ ਗੈਂਗਸਟਰ ਕਹਿ ਕੇ ਮਾਰਦੇ ਆ ਸਾਡੇ ਮੁੰਡਿਆਂ ਨੂੰ।
ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਲਗਾਤਾਰ ਜਿਹੜੀਆਂ ਜਨਤਕ ਜਥੇਬੰਦੀਆਂ ਨੇ, ਉਹ ਜਨਤਕ ਜਥੇਬੰਦੀਆਂ ਮੈਦਾਨ ਦੇ ਵਿੱਚ ਆ ਰਹੀਆਂ ਨੇ। ਜਿੰਨੀਆਂ ਜਥੇਬੰਦੀਆਂ ਹੁਣ ਤੱਕ ਜਨਤਕ ਹਿੱਤਾਂ ਦੇ ਵਿੱਚ ਸੰਘਰਸ਼ ਕਰ ਰਹੀਆਂ ਸੀ, ਉਹ ਲੋਕ ਭਾਨਾ ਸਿੱਧੂ ਦੀ ਰਿਹਾਈ ਦੇ ਲਈ ਲਗਾਤਾਰ ਸੜਕਾਂ ਰੋਕ ਰਹੇ ਨੇ, ਪਿੰਡਾਂ ਦੇ ਵਿੱਚ ਮੁਜ਼ਾਹਰੇ ਕਰ ਰਹੇ ਨੇ ਜਾਂ ਫਿਰ ਨੁੱਕੜ ਮੀਟਿੰਗਾਂ ਹੋ ਰਹੀਆਂ ਨੇ। ਭਾਨਾ ਸਿੱਧੂ ਜਿਨ੍ਹਾਂ ਦੇ ਉੱਪਰ ਕਈ ਕੇਸ ਹੁਣ ਤੱਕ ਦਰਜ ਹੋ ਚੁੱਕੇ ਨੇ, ਉਹਨਾਂ ਦੀ ਰਿਹਾਈ ਨੂੰ ਜਨਤਕ ਜਥੇਬੰਦੀਆਂ ਨੇ ਗੈਰ ਕਾਨੂੰਨੀ ਦੱਸਿਆ। ਹੁਣ ਤੱਕ ਤੁਸੀਂ ਦੇਖਿਆ ਕਿ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਸੈਂਕੜੇ ਹੀ ਲੋਕਾਂ ਨੇ ਹਾਂ ਦਾ ਨਾਅਰਾ ਮਾਰਿਆ। ਪਿੰਡਾਂ ਤੋਂ ਲੈ ਕੇ, ਸੱਥਾਂ ਤੋਂ ਲੈ ਕੇ ਸੋਸ਼ਲ ਮੀਡੀਆ ਦੇ ਉੱਪਰ ਹੁਣ ਤੱਕ ਦੀ ਜੇਕਰ ਆਪਾਂ ਕਾਰਜਕਾਰੀ ਦੇਖੀ ਜਾਵੇ ਤਾਂ ਉਹ ਤਕਰੀਬਨ ਤਕਰੀਬਨ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਹੈ ਕਿ ਭਾਨਾ ਸਿੱਧੂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਗੈਰ ਕਾਨੂੰਨੀ ਗ੍ਰਿਫਤਾਰੀ ਹੈ, ਧੱਕੇ ਦੇ ਨਾਲ ਭਾਨਾ ਸਿੱਧੂ ਨੂੰ ਹਰਾਸ ਕੀਤਾ ਜਾ ਰਿਹਾ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਅੱਗੇ ਹੁਣ ਜਿਹੜੇ ਉਹ ਲੋਕ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆਏ, ਉਹਨਾਂ ਲੋਕਾਂ ਦਾ ਕੀ ਕਹਿਣਾ।
ਜੋ ਭਾਨਾ ਸਿੰਘ ਸਿੱਧੂ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਤੋਂ ਜੇਲ੍ਹ 'ਚ ਬੰਦ ਆ, ਉਸ ਨੂੰ ਲੈ ਕੇ ਅੱਜ ਪ੍ਰਸ਼ਾਸਨ ਨੇ ਸਾਨੂੰ ਬੁਲਾਇਆ ਸੀ। ਐਸਐਸਪੀ ਬਰਨਾਲਾ, ਐਸਐਸਪੀ ਬਠਿੰਡੇ ਦੇ ਨਾਲ ਗੱਲਬਾਤ ਹੋਈ ਹੈ। ਅਸੀਂ ਇੱਕੋ ਹੀ ਆਪਣੀ ਗੱਲ ਰੱਖੀ ਹੈ ਕਿ ਬਿਨਾਂ ਸ਼ਰਤ ਭਾਨਾ ਸਿੰਘ ਸਿੱਧੂ ਨੂੰ ਰਿਹਾਅ ਕਰਨਾ ਤੇ ਜਿਹੜੇ ਮੁਕੱਦਮੇ ਆ ਉਹ ਰੱਦ ਕੀਤੇ ਜਾਣ। ਇਹਦੇ ਉੱਤੇ ਹਲੇ ਗੱਲਬਾਤ ਜਿਹੜੀ ਉਹ ਸਿਰੇ ਨਹੀਂ ਚੜ੍ਹੀ ਆ। ਇਹ ਦੁਬਾਰਾ ਇਹ ਕਹਿੰਦੇ ਵੀ ਕੱਲ ਨੂੰ ਅਸੀਂ, ਅਫਸਰਾਂ ਨੇ ਗੱਲ ਕਹੀ ਹੈ ਵੀ ਅਸੀਂ ਕੱਲ ਨੂੰ ਦੁਬਾਰਾ 11 ਵਜੇ ਦੀ ਮੀਟਿੰਗ ਫੇਰ ਰੱਖੀ ਹੈ। ਤੇ ਅਸੀਂ ਅਪੀਲ ਕਰਦੇ ਹਾਂ ਸਮੁੱਚੀ ਆਪਣੀ ਸੰਗਤ ਨੂੰ ਕਿ ਆਪਣਾ ਜਿਹੜਾ 3 ਦਾ ਮਿਥਿਆ ਹੋਇਆ ਪ੍ਰੋਗਰਾਮ ਹੈ ਸੰਗਰੂਰ ਵਾਲਾ, ਉਹ ਜਿਉਂ ਦੀ ਤਿਉਂ ਬਰਕਰਾਰ ਰਹੂਗਾ, ਕਿਉਂਕਿ ਭਾਨਾ ਹਲੇ ਰਿਹਾਅ ਨਹੀਂ ਹੋਇਆ। ਇਹ ਕੱਲ ਨੂੰ ਅਗਲੀ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਸਾਹਮਣੇ ਆਊਗੀ ਉਹ ਤੁਹਾਨੂੰ ਕੱਲ ਨੂੰ ਦੱਸ ਦਿਆਂਗੇ, ਪਰ ਤਿਆਰੀ ਫੁੱਲ ਰੱਖਿਓ, ਇੱਕ ਵਾਲੇ ਦੀ ਵੀ, ਧੂਰੀ ਵਾਲੇ ਦੀ ਵੀ, ਤੇ 3 ਵਾਲਾ ਜਿਹੜਾ ਆਪਣਾ ਸੰਗਰੂਰ ਜਾਣਾ ਇਹਦੇ ਘਰ ਦੇ ਅੱਗੇ, ਉਹਦੀ ਵੀ ਤਿਆਰੀ ਫੁੱਲ। 1 ਤਰੀਕ ਨੂੰ ਆਪਣੇ ਮਾਨ ਸਾਹਿਬ ਨੇ ਰੱਖਿਆ ਧੂਰੀ ਦੇ ਵਿੱਚ, ਜਿਹੜੇ ਐਮਪੀ ਨੇ ਇੱਥੋਂ, ਉਹਨਾਂ ਨੇ। ਤੇ 3 ਦਾ ਜਿਹੜਾ ਹੈਗਾ ਉਹ ਸਾਡਾ ਸਾਰਾ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ 3 ਤਰੀਕ ਦਾ ਜਿਹੜਾ ਭਗਵੰਤ ਸਿੰਘ ਮਾਨ ਦਾ ਜਿਹੜਾ ਘਿਰਾਓ ਰੱਖਿਆ ਘਰ ਦਾ, ਉਧਰ ਨੂੰ ਜਾਣ ਦਾ ਸੱਦਾ, ਤੇ ਉਹਦੇ ਲਈ ਤਿਆਰੀਆਂ ਦੀਆਂ ਫੁੱਲ ਰੱਖਣੀਆਂ, ਢਿੱਲੀ ਨਹੀਂ ਗੱਲ ਕਰਨੀ, ਕਿਉਂਕਿ ਹਾਲੇ ਤੁਹਾਨੂੰ ਪਤਾ ਹੀ ਹੈ ਵੀ ਸਰਕਾਰਾਂ ਕਿਵੇਂ ਤਕੜਮਬਾਜ਼ੀਆਂ ਖੇਡਦੀਆਂ ਹੁੰਦੀਆਂ ਨੇ। ਇਹ ਮੀਟਿੰਗਾਂ 'ਚ ਉਲਝਾ ਕੇ ਛੱਡ ਦਿਆਂਗੇ, ਛੁਡਾ ਦਿਆਂਗੇ ਜੀ। ਭਾਨਾ ਮੈਂ ਫੇਰ ਕਹਿੰਦਾ ਹਲੇ ਨਹੀਂ ਛੱਡਿਆ, ਹਲੇ ਨਹੀਂ ਰਿਹਾਅ ਹੋਇਆ, ਪਰਚੇ ਪਤਾ ਨਹੀਂ ਹੋਰ ਕਿੰਨੇ ਕੁ ਤਿਆਰ ਕਰੀ ਬੈਠੇ ਆ। ਕੱਲ ਨੂੰ ਜਿਹੜੀ 11 ਵਜੇ ਗੱਲ ਸਾਹਮਣੇ ਆਉਣੀ ਆ ਦੁਬਾਰਾ ਮੀਟਿੰਗ 'ਚ, ਉਹ ਦੱਸ ਦਾਂਗੇ। ਬਿਨਾਂ ਸ਼ਰਤ ਰਿਹਾਈ, ਕੋਈ ਜ਼ਮਾਨਤ ਨਹੀਂ ਕਰਾਉਣੀ, ਕੋਈ ਜ਼ਮਾਨਤ ਭਰਾਉਣੀ ਨਹੀਂ, ਤੇ ਕੋਈ ਆਪਾਂ ਜਿਹੜਾ ਪਰਚਾ ਉਹਦਾ ਸਾਰੇ ਰੱਦ ਹੋਣੇ ਚਾਹੀਦੇ। ਇਹ ਕਹਿੰਦੇ ਉੱਪਰ ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰਾਂਗੇ, ਆਪਣੇ ਜਿਹੜੇ ਸਰਕਾਰ ਨਾਲ ਗੱਲ ਕਰਨਗੇ, ਤੇ ਉਹ ਗੱਲਬਾਤ ਕੱਲ ਨੂੰ ਦੁਬਾਰਾ 11 ਵਜੇ ਫਿਰ। ਇਹ ਤਾਂ ਸਰਕਾਰ ਨੂੰ ਮੇਰੀ ਗੱਲ ਸੁਣੋ, ਉਹਨੇ ਕੋਈ ਜ਼ਬਰ ਥੋੜੀ ਕੀਤਾ, ਉਹ ਕੋਈ ਅੱਤਵਾਦੀ ਫੜਿਆ ਇਹਨਾਂ ਨੇ ਜਿਹੜੇ ਇਸ ਤਰੀਕੇ ਨਾਲ ਮੁਕੱਦਮੇ ਦਰਜ ਕਰ ਰਹੇ ਆ ਤੇ ਕੁੱਟਮਾਰ ਹਲੇ ਵੀ ਕਰੀ ਜਾਂਦੇ ਉਹਦੀ। ਆਹ ਕੱਲ ਮੋਹਾਲੀ ਸੀ ਸਟਾਫ ਦੇ ਤੋਂ ਲਿਜਾ ਕੇ ਜੋ ਬਰਫ਼ ਦੀਆਂ ਸਿੱਲੀਆਂ ਤੇ ਲਟਾਇਆ ਜਾ ਰਿਹਾ ਬਰਫ਼ ਤੇ, ਤੇ ਉੱਤੇ ਸਿਰ 'ਚ ਪਾਣੀ ਪਿਆ ਤੇ ਮੂੰਹ 'ਚ ਪਾਣੀ ਪਾਇਆ ਜਾ ਰਿਹਾ। ਇਹ ਘਾਣ ਹੋ ਰਿਹਾ ਜਵਾਨੀ ਦਾ। ਇਹ ਤਾਂ ਹਲੇ ਦੇਖਣਗੇ, ਇਹ ਤਾਂ ਹਲੇ ਕੱਲ ਵਾਲਾ ਇਕੱਠ ਕੀ ਇਦੋਂ 1000 ਗੁਣਾ ਇਕੱਠ ਜ਼ਿਆਦੇ, ਰੋਹ ਲੋਕਾਂ 'ਚ ਵਧੀ ਜਾਂਦਾ। ਉਹਦੇ ਭਰਾ ਦੇ ਵੀ ਪਰਚਾ ਦੇਤਾ। ਜਿਹੜੇ ਕਿੱਥੇ ਕੱਲ ਵਾਲਾ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਨੇ ਭਾਈ ਗਲਤ ਹੋ ਰਿਹਾ ਜੋ ਹੋ ਰਿਹਾ ਭਾਨੇ ਨਾਲ, ਪਿੱਛੇ ਹਟਣਾ ਸੀ, ਉਹਦੀ ਬਜਾਏ ਪਰਚਾ ਹੋਰ ਦੇਤਾ। ਸੋ ਇਸ ਕਰਕੇ ਇਹ ਤਿਆਰੀ ਰੱਖਿਓ, ਕਿਉਂਕਿ ਇਹ ਬਹੁਤ ਤਰੀਕੇ ਨਾਲ ਆਪਣੀਆਂ ਚਾਲਾਂ ਸਰਕਾਰ ਖੇਡਦੀ ਹੁੰਦੀ ਹੈ। ਲੋਕਾਂ ਨੂੰ ਕਿਵੇਂ ਲੀਹੋਂ ਲਾਹੁਣਾ, ਕਿਵੇਂ ਖਦੇੜਨਾ, ਕਿਵੇਂ ਆਪਸ ਵਿੱਚ ਲੋਕਾਂ ਨੂੰ ਘਚੋਲਾ ਪਾ ਕੇ ਗੱਲ ਲੰਮੀ ਸੁੱਟ ਦਿਓ, ਲਮਕਾ ਦਿਓ, ਆਪੇ ਲੋਕ ਥੱਕ ਜਾਂਦੇ ਆ। ਪਰ ਆਪਾਂ ਥੱਕਣਾ ਨਹੀਂ। 1 ਤੇ 3 ਦਾ ਵੱਡਾ ਪ੍ਰੋਗਰਾਮ ਹੈ, ਉਹਦੇ ਤਿਆਰੀ ਕਰਕੇ ਫੁੱਲ ਆਉਣੀ ਹੈ। ਲੰਗਰ ਪ੍ਰਸ਼ਾਦੇ ਲੈ ਕੇ, ਸਭ ਸਮਾਨ ਲੈ ਕੇ ਪਹੁੰਚ ਜਿਓ। ਅਗਲੀ ਮੀਟਿੰਗ ਵਗੈਰਾ ਕੱਲ ਨੂੰ ਅਫਸਰਾਂ ਦੇ ਨਾਲ ਤੁਹਾਡੀ ਕਰਾ ਦਿਆਂਗੇ। ਉਹਨਾਂ ਨੇ ਆਪਣੀ ਗੱਲ ਉੱਪਰ ਕੀਤੀ ਹੈ, ਇਹ ਗੱਲ ਕੱਲ ਨੂੰ ਤੈਅ ਹੋਣੀ ਹੈ ਕਿੱਧਰ ਨੂੰ ਜਾਣੀ ਹੈ। ਇਹ ਤਾਂ ਇਹਨਾਂ ਨੂੰ ਸੋਚਣਾ ਨਾ, ਇਹ ਤਾਂ ਪ੍ਰਸ਼ਾਸਨ ਨੇ ਸੋਚਣਾ, ਇਹ ਸਰਕਾਰ ਨੇ ਸੋਚਣਾ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਕੋਈ ਅੱਗ ਲੱਗੇ, ਕੋਈ ਸ਼ਾਂਤੀ ਭੰਗ ਹੋਵੇ। ਅਸੀਂ ਤਾਂ ਪਹਿਲਾਂ ਹੀ ਚਾਹੁੰਦੇ ਕਿ ਪੰਜਾਬ ਦੀ ਜਵਾਨੀ ਦਾ ਪਹਿਲਾਂ ਹੀ ਬਹੁਤ ਵੱਡਾ ਘਾਣ ਹੋਇਆ, ਪਰ ਇਹ ਜਾਣਬੁੱਝ ਕੇ ਸਰਕਾਰ ਲਾਂਬੂ ਲਾਉਣ ਨੂੰ ਫਿਰਦੀ ਹੈ ਪੰਜਾਬ ਨੂੰ, ਜਾਣਬੁੱਝ ਕੇ ਇਹ ਬਲਦੀ ਦੇ ਬੂਥੇ ਦੇਣਾ ਚਾਹੁੰਦੇ ਆ, ਸ਼ਿਕਾਰ ਖੇਡ ਰਹੇ ਆ ਸਾਡੀ ਜਵਾਨੀ ਦਾ। ਅੱਜ ਤਰਨ ਤਾਰਨ ਵੀ ਐਨਕਾਊਂਟਰ ਹੋਇਆ, ਅੱਜ ਦੋ ਮੁੰਡਿਆਂ ਦਾ ਐਨਕਾਊਂਟਰ ਤਰਨ ਤਾਰਨ ਹੋਇਆ। ਇਹ ਮਸਲਾ ਇਹ ਨਹੀਂ ਹੈਗਾ ਵੀ ਇਕੱਲੇ ਭਾਨੇ ਦਾ ਮਸਲਾ ਹੈ, ਇਹ ਮਸਲਾ ਉਹ ਜ਼ਬਰ ਦੇ ਖਿਲਾਫ ਆ, ਜ਼ੁਲਮ ਦੇ ਖਿਲਾਫ ਆ, ਜਿਹੜੇ ਇਹ ਝੂਠੇ ਪੁਲਿਸ ਮੁਕਾਬਲੇ ਗੈਂਗਸਟਰ ਕਹਿ ਕੇ ਮਾਰ ਰਹੇ ਆ ਸਾਡੇ ਮੁੰਡਿਆਂ ਨੂੰ। ਇਹ ਗੱਲ ਇੱਥੇ ਰੁਕਣੀ ਨਹੀਂ। ਇਹ ਗੱਲ ਜਿਹਨੂੰ ਲੱਗਦਾ ਵੀ ਇੱਥੇ ਰੁਕੂਗੀ ਤੇ ਇਹਦੇ ਲਈ ਸਾਡੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ। ਜਿਹਨੂੰ ਮਰਜ਼ੀ ਕੱਲ ਨੂੰ ਚੱਕ ਕੇ ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ, ਕੀ ਅਸੀਂ ਮੰਨ ਲਾਂਗੇ? ਇਸ ਕਰਕੇ ਜਿਹੜੇ ਜ਼ਬਰ ਤੇ ਸਰਕਾਰ ਉਤਰੀ ਹੋਈ ਹੈ, ਸ਼ਾਂਤਮਈ ਤਰੀਕੇ ਨਾਲ ਹੀ ਵਾਰੀ-ਵਾਰੀ ਬੇਨਤੀ ਕਰਦੇ ਆ। ਇਹਨਾਂ ਨੇ ਬੜਾ ਕੋਸ਼ਿਸ਼ਾਂ ਕਰਨੀਆਂ ਭੜਕਾਉਣ ਦੀਆਂ, ਉਕਸਾਉਣ ਦੀਆਂ, ਕਿਸੇ ਤਰੀਕੇ ਨਾਲ ਆਪਣੇ ਬੰਦੇ ਵਾੜ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰਨ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਰਹਿ ਕੇ ਇਹ ਮੋਰਚਾ ਫਤਿਹ ਕਰਨੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜ਼ਬਰ ਢਾਹ ਰਹੇ ਆ, ਇਹ ਜ਼ਬਰ ਦਾ ਮੂੰਹ ਤੋੜ ਜਵਾਬ ਦੇਣਾ। ਜੋ ਭਾਨਾ ਸਿੰਘ ਸਿੱਧੂ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਤੋਂ ਜੇਲ੍ਹ 'ਚ ਬੰਦ ਆ, ਉਸ ਨੂੰ ਲੈ ਕੇ ਅੱਜ ਪ੍ਰਸ਼ਾਸਨ ਨੇ ਸਾਨੂੰ ਬੁਲਾਇਆ ਸੀ। ਐਸਐਸਪੀ ਬਰਨਾਲਾ, ਐਸਐਸਪੀ ਬਠਿੰਡੇ ਦੇ ਨਾਲ ਗੱਲਬਾਤ ਹੋਈ ਹੈ। ਅਸੀਂ ਇੱਕੋ ਹੀ ਆਪਣੀ ਗੱਲ ਰੱਖੀ ਹੈ ਕਿ ਬਿਨਾਂ ਸ਼ਰਤ ਭਾਨਾ ਸਿੰਘ ਸਿੱਧੂ ਨੂੰ ਰਿਹਾਅ ਕਰਨਾ।
ਤੇ ਜਿਹੜੇ ਮੁਕੱਦਮੇ ਆ ਉਹ ਰੱਦ ਕੀਤੇ ਜਾਣ। ਇਹਦੇ ਉੱਤੇ ਹਲੇ ਗੱਲਬਾਤ ਜਿਹੜੀ ਉਹ ਸਿਰੇ ਨਹੀਂ ਚੜ੍ਹੀ ਆ। ਇਹ ਦੁਬਾਰਾ ਇਹ ਕਹਿੰਦੇ ਵੀ ਕੱਲ੍ਹ ਨੂੰ ਅਸੀਂ ਅਫਸਰਾਂ ਨੇ ਗੱਲ ਕਹੀ ਹੈ ਵੀ ਅਸੀਂ ਕੱਲ੍ਹ ਨੂੰ ਦੁਬਾਰਾ 11 ਵਜੇ ਦੀ ਮੀਟਿੰਗ ਫੇਰ ਰੱਖੀ ਹੈ। ਤੇ ਅਸੀਂ ਅਪੀਲ ਕਰਦੇ ਹਾਂ ਸਮੁੱਚੀ ਆਪਣੀ ਸੰਗਤ ਨੂੰ ਕਿ ਆਪਣਾ ਜਿਹੜਾ 3 ਦਾ ਮਿਥਿਆ ਹੋਇਆ ਪ੍ਰੋਗਰਾਮ ਹੈ ਸੰਗਰੂਰ ਵਾਲਾ, ਉਹ ਜਿਉਂ ਦੀ ਤਿਉਂ ਬਰਕਰਾਰ ਰਹੂਗਾ, ਕਿਉਂਕਿ ਭਾਨਾ ਹਲੇ ਰਿਹਾਅ ਨਹੀਂ ਹੋਇਆ। ਇਹ ਕੱਲ੍ਹ ਨੂੰ ਅਗਲੀ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਸਾਹਮਣੇ ਆਊਗੀ ਉਹ ਤੁਹਾਨੂੰ ਕੱਲ੍ਹ ਨੂੰ ਦੱਸ ਦਿਆਂਗੇ, ਪਰ ਤਿਆਰੀ ਫੁੱਲ ਰੱਖਿਓ, ਇੱਕ ਵਾਲੇ ਦੀ ਵੀ, ਧੂਰੀ ਵਾਲੇ ਦੀ ਵੀ, ਤੇ 3 ਵਾਲਾ ਜਿਹੜਾ ਆਪਣਾ ਸੰਗਰੂਰ ਜਾਣਾ ਇਹਦੇ ਘਰ ਦੇ ਅੱਗੇ, ਉਹਦੀ ਵੀ ਤਿਆਰੀ ਫੁੱਲ। 1 ਤਰੀਕ ਨੂੰ ਆਪਣੇ ਮਾਨ ਸਾਹਿਬ ਨੇ ਰੱਖਿਆ ਧੂਰੀ ਦੇ ਵਿੱਚ, ਜਿਹੜੇ ਐਮਪੀ ਨੇ ਇੱਥੋਂ ਉਹਨਾਂ ਨੇ, ਤੇ 3 ਦਾ ਜਿਹੜਾ ਹੈਗਾ ਉਹ ਸਾਡਾ ਸਾਰਾ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ 3 ਤਰੀਕ ਦਾ ਜਿਹੜਾ ਭਗਵੰਤ ਸਿੰਘ ਮਾਨ ਦਾ ਜਿਹੜਾ ਘਿਰਾਓ ਰੱਖਿਆ ਘਰ ਦਾ, ਉਧਰ ਨੂੰ ਜਾਣ ਦਾ ਸੱਦਾ, ਤੇ ਉਹਦੇ ਲਈ ਤਿਆਰੀਆਂ ਦੀਆਂ ਫੁੱਲ ਰੱਖਣੀਆਂ, ਢਿੱਲੀ ਨਹੀਂ ਗੱਲ ਕਰਨੀ, ਕਿਉਂਕਿ ਹਾਲੇ ਤੁਹਾਨੂੰ ਪਤਾ ਹੀ ਹੈ ਵੀ ਸਰਕਾਰਾਂ ਕਿਵੇਂ ਤਕੜਮਬਾਜ਼ੀਆਂ ਖੇਡਦੀਆਂ ਹੁੰਦੀਆਂ ਨੇ। ਇਹ ਮੀਟਿੰਗਾਂ 'ਚ ਉਲਝਾ ਕੇ ਛੱਡ ਦਿਆਂਗੇ, ਛੁਡਾ ਦਿਆਂਗੇ ਜੀ। ਭਾਨਾ ਮੈਂ ਫੇਰ ਕਹਿੰਦਾ ਹਲੇ ਨਹੀਂ ਛੱਡਿਆ, ਹਲੇ ਨਹੀਂ ਰਿਹਾਅ ਹੋਇਆ, ਪਰਚੇ ਪਤਾ ਨਹੀਂ ਹੋਰ ਕਿੰਨੇ ਕੁ ਤਿਆਰ ਕਰੀ ਬੈਠੇ ਆ। ਕੱਲ੍ਹ ਨੂੰ ਜਿਹੜੀ 11 ਵਜੇ ਗੱਲ ਸਾਹਮਣੇ ਆਉਣੀ ਆ ਦੁਬਾਰਾ ਮੀਟਿੰਗ 'ਚ, ਉਹ ਦੱਸ ਦਾਂਗੇ। ਬਿਨਾਂ ਸ਼ਰਤ ਰਿਹਾਈ, ਕੋਈ ਜ਼ਮਾਨਤ ਨਹੀਂ ਕਰਾਉਣੀ, ਕੋਈ ਜ਼ਮਾਨਤ ਭਰਾਉਣੀ ਨਹੀਂ, ਤੇ ਕੋਈ ਆਪਾਂ ਜਿਹੜਾ ਪਰਚਾ ਉਹਦਾ ਸਾਰੇ ਰੱਦ ਹੋਣੇ ਚਾਹੀਦੇ। ਇਹ ਕਹਿੰਦੇ ਉੱਪਰ ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰਾਂਗੇ, ਆਪਣੇ ਜਿਹੜੇ ਸਰਕਾਰ ਨਾਲ ਗੱਲ ਕਰਨਗੇ, ਤੇ ਉਹ ਗੱਲਬਾਤ ਕੱਲ੍ਹ ਨੂੰ ਦੁਬਾਰਾ 11 ਵਜੇ ਫੇਰ ਕੀ। ਇਹ ਤਾਂ ਸਰਕਾਰ ਨੂੰ ਮੇਰੀ ਗੱਲ ਸੁਣੋ, ਉਹਨੇ ਕੋਈ ਜ਼ਬਰ ਥੋੜ੍ਹੀ ਕੀਤਾ, ਉਹ ਕੋਈ ਅੱਤਵਾਦੀ ਫੜਿਆ ਇਹਨਾਂ ਨੇ ਜਿਹੜੇ ਇਸ ਤਰੀਕੇ ਨਾਲ ਮੁਕੱਦਮੇ ਦਰਜ ਕਰ ਰਹੇ ਆ ਤੇ ਕੁੱਟਮਾਰ ਹਲੇ ਵੀ ਕਰੀ ਜਾਂਦੇ ਉਹਦੀ। ਆਹ ਕੱਲ੍ਹ ਮੋਹਾਲੀ ਸੀ ਸਟਾਫ ਦੇ ਉੱਤੇ ਲਿਜਾ ਕੇ ਜੋ ਬਰਫ਼ ਦੀਆਂ ਸਿੱਲੀਆਂ ਤੇ ਲਟਾਇਆ ਜਾ ਰਿਹਾ ਬਰਫ਼ ਤੇ, ਤੇ ਉੱਤੇ ਸਿਰ 'ਚ ਪਾਣੀ ਪਿਆ ਤੇ ਮੂੰਹ 'ਚ ਪਾਣੀ ਪਾਇਆ ਜਾ ਰਿਹਾ। ਇਹ ਘਾਣ ਹੋ ਰਿਹਾ ਜਵਾਨੀ ਦਾ। ਇਹ ਤਾਂ ਹਲੇ ਦੇਖਣਗੇ, ਇਹ ਤਾਂ ਹਲੇ ਕੱਲ੍ਹ ਵਾਲਾ ਇਕੱਠ ਕੀ ਇਦੋਂ 1000 ਗੁਣਾ ਇਕੱਠ ਜ਼ਿਆਦੇ ਰੋਹ ਲੋਕਾਂ 'ਚ ਵਧੀ ਜਾਂਦਾ। ਉਹਦੇ ਭਰਾ ਦੇ ਵੀ ਪਰਚਾ ਦੇਤਾ। ਜਿਹੜੇ ਕਿੱਥੇ ਕੱਲ੍ਹ ਵਾਲਾ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਨੇ ਭਾਈ ਗਲਤ ਹੋ ਰਿਹਾ ਜੋ ਹੋ ਰਿਹਾ ਭਾਨੇ ਨਾਲ, ਪਿੱਛੇ ਹਟਣਾ ਸੀ, ਉਹਦੀ ਬਜਾਏ ਪਰਚਾ ਹੋਰ ਦੇਤਾ। ਸੋ ਇਸ ਕਰਕੇ ਇਹ ਤਿਆਰੀ ਰੱਖਿਓ, ਕਿਉਂਕਿ ਇਹ ਬਹੁਤ ਤਰੀਕੇ ਨਾਲ ਆਪਣੀਆਂ ਚਾਲਾਂ ਸਰਕਾਰ ਖੇਡਦੀ ਹੁੰਦੀ ਹੈ। ਲੋਕਾਂ ਨੂੰ ਕਿਵੇਂ ਲੀਹੋਂ ਲਾਹੁਣਾ, ਕਿਵੇਂ ਖਦੇੜਨਾ, ਕਿਵੇਂ ਆਪਸ ਵਿੱਚ ਲੋਕਾਂ ਨੂੰ ਘਚੋਲਾ ਪਾ ਕੇ ਗੱਲ ਲੰਮੀ ਸੁੱਟ ਦਿਓ, ਲਮਕਾ ਦਿਓ, ਆਪੇ ਲੋਕ ਥੱਕ ਜਾਂਦੇ ਆ। ਪਰ ਆਪਾਂ ਥੱਕਣਾ ਨਹੀਂ। 1 ਤੇ 3 ਦਾ ਵੱਡਾ ਪ੍ਰੋਗਰਾਮ ਹੈ, ਉਹਦੇ ਤਿਆਰੀ ਕਰਕੇ ਫੁੱਲ ਲਾਉਣੀ ਹੈ। ਲੰਗਰ ਪ੍ਰਸ਼ਾਦੇ ਲੈ ਕੇ, ਸਭ ਸਮਾਨ ਲੈ ਕੇ ਪਹੁੰਚ ਜਿਓ। ਅਗਲੀ ਮੀਟਿੰਗ ਕਰੇ ਕੱਲ੍ਹ ਨੂੰ ਅਫਸਰਾਂ ਦੇ ਨਾਲ ਤੁਹਾਡੀ ਕਰਾ ਦਿਆਂਗੇ। ਉਹਨਾਂ ਨੇ ਆਪਣੀ ਗੱਲ ਉੱਪਰ ਕੀਤੀ ਹੈ, ਇਹ ਗੱਲ ਕੱਲ੍ਹ ਨੂੰ ਤੈਅ ਹੋਣੀ ਹੈ ਕਿੱਧਰ ਨੂੰ ਜਾਣੀ ਹੈ। ਇਹ ਤਾਂ ਇਹਨਾਂ ਨੂੰ ਸੋਚਣਾ ਨਾ, ਇਹ ਤਾਂ ਪ੍ਰਸ਼ਾਸਨ ਨੇ ਸੋਚਣਾ, ਇਹ ਸਰਕਾਰ ਨੇ ਸੋਚਣਾ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਕੋਈ ਅੱਗ ਲੱਗੇ, ਕੋਈ ਸ਼ਾਂਤੀ ਭੰਗ ਹੋਵੇ। ਅਸੀਂ ਤਾਂ ਪਹਿਲਾਂ ਹੀ ਚਾਹੁੰਦੇ ਕਿ ਪੰਜਾਬ ਦੀ ਜਵਾਨੀ ਦਾ ਪਹਿਲਾਂ ਹੀ ਬਹੁਤ ਵੱਡਾ ਘਾਣ ਹੋਇਆ, ਪਰ ਇਹ ਜਾਣਬੁੱਝ ਕੇ ਸਰਕਾਰ ਲਾਂਬੂ ਲਾਉਣ ਨੂੰ ਫਿਰਦੀ ਹੈ ਪੰਜਾਬ ਨੂੰ, ਜਾਣਬੁੱਝ ਕੇ ਇਹ ਬਲਦੀ ਦੇ ਬੂਥੇ ਦੇਣਾ ਚਾਹੁੰਦੇ ਆ, ਸ਼ਿਕਾਰ ਖੇਡ ਰਹੇ ਆ ਸਾਡੀ ਜਵਾਨੀ ਦਾ। ਅੱਜ ਤਰਨ ਤਾਰਨ ਵੀ ਐਨਕਾਊਂਟਰ ਹੋਇਆ, ਅੱਜ ਦੋ ਮੁੰਡਿਆਂ ਦਾ ਐਨਕਾਊਂਟਰ ਤਰਨ ਤਾਰਨ ਹੋਇਆ। ਇਹ ਮਸਲਾ ਇਹ ਨਹੀਂ ਹੈਗਾ ਵੀ ਇਕੱਲੇ ਭਾਨੇ ਦਾ ਮਸਲਾ ਹੈ। ਇਹ ਮਸਲਾ ਉਹ ਜ਼ਬਰ ਦੇ ਖਿਲਾਫ ਆ, ਜ਼ੁਲਮ ਦੇ ਖਿਲਾਫ ਆ, ਜਿਹੜੇ ਇਹ ਝੂਠੇ ਪੁਲਿਸ ਮੁਕਾਬਲੇ ਗੈਂਗਸਟਰ ਕਹਿ ਕੇ ਮਾਰ ਰਹੇ ਆ ਸਾਡੇ ਮੁੰਡਿਆਂ ਨੂੰ। ਇਹ ਗੱਲ ਇੱਥੇ ਰੁਕਣੀ ਨਹੀਂ। ਇਹ ਗੱਲ ਜਿਹਨੂੰ ਲੱਗਦਾ ਵੀ ਇੱਥੇ ਰੁਕੂਗੀ ਤੇ ਇਹਦੇ ਲਈ ਸਾਡੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ। ਜਿਹਨੂੰ ਮਰਜ਼ੀ ਕੱਲ੍ਹ ਨੂੰ ਚੱਕ ਕੇ ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ, ਕੀ ਅਸੀਂ ਮੰਨ ਲਾਂਗੇ? ਇਸ ਕਰਕੇ ਜਿਹੜੇ ਜ਼ਬਰ ਤੇ ਸਰਕਾਰ ਉਤਰੀ ਹੋਈ ਹੈ, ਸ਼ਾਂਤਮਈ ਤਰੀਕੇ ਨਾਲ ਹੀ ਵਾਰੀ-ਵਾਰੀ ਬੇਨਤੀ ਕਰਦੇ ਆ। ਇਹਨਾਂ ਨੇ ਬੜਾ ਕੋਸ਼ਿਸ਼ਾਂ ਕਰਨੀਆਂ ਭੜਕਾਉਣ ਦੀਆਂ, ਉਕਸਾਉਣ ਦੀਆਂ, ਕਿਸੇ ਤਰੀਕੇ ਨਾਲ ਆਪਣੇ ਬੰਦੇ ਵਾੜ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰਨ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਰਹਿ ਕੇ ਇਹ ਮੋਰਚਾ ਫਤਿਹ ਕਰਨੇ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜ਼ਬਰ ਢਾਹ ਰਹੇ ਆ, ਇਹ ਜ਼ਬਰ ਦਾ ਮੂੰਹ ਤੋੜ ਜਵਾਬ।